ਸਪੀਕਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਅੱਜ ਦੇ ਇਸ ਇਤਿਹਾਸਕ ਦਿਨ ਤੇ ਬਹੁਤ ਹੀ ਪਾਵਨ ਪਵਿੱਤਰ ਸਥਾਨ ਤੇ ਬੋਲਣ ਦਾ ਮੌਕਾ ਦਿੱਤਾ ਔਰ ਦੇਸ਼ ਵਿਦੇਸ਼ ਵਿੱਚ ਬੈਠੀਆਂ ਸਮੂਹ ਸੰਗਤਾਂ ਨੂੰ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ
ਵਾਹਿਗੁਰੂ ਜੀ ਕੀ ਫਤਿਹ।
ਇਸ ਦੇ ਨਾਲ ਹੀ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਪੰਜਾਬੀਆਂ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦਾ ਕੋਟ ਕੋਟ ਧੰਨਵਾਦ ਕਰਦਾ, ਜਿਨ੍ਹਾਂ ਨੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਸਮਾਗਮ ਕਰਨ ਦਾ ਫੈਸਲਾ ਕੀਤਾ। ਪੰਜਾਬ ਪੱਧਰ ਤੇ ਬਹੁਤ ਭਾਰੀ ਉਤਸ਼ਾਹ ਦੇ ਨਾਲ। ਔਰ ਇਸ ਦੇ ਨਾਲ ਹੀ ਮੈਂ ਗੱਲ ਕਰਨਾ ਚਾਹੁੰਦਾ ਕਿ ਹਮੇਸ਼ਾ ਹੀ ਸੈਸ਼ਨ ਪੰਜਾਬ ਵਿਧਾਨ ਸਭਾ ਚੰਡੀਗੜ੍ਹ ਦੇ ਵਿੱਚ ਲੱਗਦਾ ਸੀ, ਪਰ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਮਾਨ ਜੀ ਨੇ ਪਹਿਲੀ ਵਾਰ ਇਸ ਪਵਿੱਤਰ ਧਰਤੀ ਅਨੰਦਪੁਰ ਸਾਹਿਬ ਵਿਖੇ ਕਰਵਾਉਣ ਦਾ ਸ਼ਲਾਘਾਯੋਗ ਫੈਸਲਾ ਕੀਤਾ। ਸਰ, ਜਿਹੜੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਆਪਾਂ ਸ਼ਹੀਦੀ ਸਮਾਗਮ ਮਨਾ ਰਹੇ ਹਾਂ, ਉਹ ਉਹ ਗੁਰੂ ਹੋਏ ਨੇ ਜਿਨ੍ਹਾਂ ਦੇ ਦਾਦੇ ਨੇ ਵੀ ਸ਼ਹਾਦਤ ਦਿੱਤੀ, ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਤੇ ਜਿਨ੍ਹਾਂ ਦੇ ਪੋਤਿਆਂ ਨੇ ਵੀ ਸ਼ਹਾਦਤ ਦਿੱਤੀ। ਸਰ, ਜੇ ਗੁਰੂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਦੀ ਗੱਲ ਕਰੀਏ ਤਾਂ ਉਹਨਾਂ ਦਾ ਜਨਮ 1 ਅਪ੍ਰੈਲ 1621 ਨੂੰ ਅੰਮ੍ਰਿਤਸਰ ਵਿਖੇ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਘਰ ਹੁੰਦਾ। ਸਰ, ਬਚਪਨ ਵਿੱਚ ਨੌਵੇਂ ਪਾਤਸ਼ਾਹ ਬੜੇ ਮਿੱਠ ਬੋਲੜੇ, ਨਿਮਰ ਤੇ ਦਿਆਲੂ ਸੁਭਾਅ ਦੇ ਮਾਲਕ ਸਨ, ਤਿਆਗੀ ਸਨ ਤੇ ਉਹਨਾਂ ਦਾ ਨਾਂ ਵੀ ਤਿਆਗਮਲ ਸੀ। ਸਰ, ਉਹਨਾਂ ਦੀ ਉਮਰ ਕੇਵਲ 14 ਸਾਲ ਦੀ ਸੀ ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ 1635 ਦੇ ਵਿੱਚ ਕਰਤਾਰਪੁਰ ਵਿਖੇ ਇੱਕ ਬੜੀ ਜ਼ਬਰਦਸਤ ਜੰਗ ਹੋਈ ਤੇ ਉਸ ਜੰਗ ਦੇ ਵਿੱਚ ਸਿਰਫ 14 ਸਾਲ ਦੇ ਬਾਲਕ ਤੇਗ ਬਹਾਦਰ ਨੇ ਐਸੇ ਤੇਗ ਦੇ ਜੌਹਰ ਵਿਖਾਏ ਕਿ ਉਹਨਾਂ ਦੇ ਪਿਤਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ ਕਿ ਤੂੰ ਤੇਗ ਤਿਆਗ ਮਲ ਨਹੀਂ ਬਲਕਿ ਤੇਗ ਬਹਾਦਰ ਆ, ਤੇ ਉਹਨਾਂ ਦਾ ਨਾਮ ਤੇਗ ਬਹਾਦਰ ਪੈ ਗਿਆ। ਸਪੀਕਰ ਸਾਹਿਬ, ਸਪੀਕਰ ਸਾਹਿਬ, 17ਵੀਂ ਸਦੀ ਦੇ ਅੱਧ ਤੋਂ ਬਾਅਦ ਹਿੰਦੁਸਤਾਨ ਦੇ ਤਖਤ ਦੇ ਉੱਪਰ ਮੁਗਲ ਬਾਦਸ਼ਾਹ ਔਰੰਗਜ਼ੇਬ ਦਾ ਸ਼ਾਸਨ ਸੀ। ਔਰੰਗਜ਼ੇਬ ਚਾਹੁੰਦਾ ਸੀ ਕਿ ਮੇਰੀ ਸਲਤਨਤ ਦੇ ਵਿੱਚ ਕਿਸੇ ਹੋਰ ਧਰਮ ਦਾ ਵਿਅਕਤੀ ਨਾ ਹੋਵੇ, ਮੇਰੀ ਸਲਤਨਤ ਦੇ ਵਿੱਚ ਮੇਰੇ ਧਰਮ ਦੇ ਲੋਕ ਹੋਣ, ਮੇਰੇ ਸਲਤਨਤ ਦੇ ਵਿੱਚ ਕੇਵਲ ਤੇ ਕੇਵਲ ਮੈਨੂੰ ਇੱਕ ਮੁਸਲਮਾਨ ਵਿਅਕਤੀ ਦਿਖਾਈ ਦੇਵੇ। ਇਸ ਲਈ ਉਹਨੇ ਅਤਿਆਚਾਰ ਕਰਨੇ ਸ਼ੁਰੂ ਕਰ ਦਿੱਤੇ, ਆਪਣੇ ਗਵਰਨਰ ਰਾਹੀਂ, ਆਪਣੀਆਂ ਫੌਜਾਂ ਰਾਹੀਂ ਜਬਰੀ ਧਰਮ ਤਬਦੀਲ ਕਰਾਉਣਾ ਸ਼ੁਰੂ ਕਰ ਦਿੱਤਾ। ਤੇ ਉਸ ਸਮੇਂ ਬੜਾ ਲੋਕਾਂ ਦੇ ਵਿੱਚ ਹਾਹਾਕਾਰ ਮੱਚੀ ਹੋਈ ਸੀ, ਲੋਕ ਬੜੇ ਦੁਖੀ ਸੀ, ਬੜਾ ਭੈ ਦੇ ਵਿੱਚ ਸੀ। ਤਾਂ ਕਸ਼ਮੀਰੀ ਪੰਡਤ ਇੱਕ ਉਹਨਾਂ ਦਾ ਆਗੂ ਹੋਇਆ ਕਿਰਪਾ ਰਾਮ, ਉਹਨਾਂ ਦੀ ਅਗਵਾਈ ਦੇ ਵਿੱਚ ਗੁਰੂ ਤੇਗ ਬਹਾਦਰ ਦੀ ਸ਼ਰਨ ਦੇ ਵਿੱਚ ਆਏ ਸਪੀਕਰ ਸਾਹਿਬ, ਔਰ ਸ਼ਰਨ ਵਿੱਚ ਆ ਕੇ ਉਹਨਾਂ ਅਰਦਾਸ ਕੀਤੀ, ਮੰਗ ਕੀਤੀ ਕਿ ਸਾਡੀ ਮਦਦ ਕੀਤੀ ਜਾਵੇ। ਉਹਨਾਂ ਨੇ ਗੁਹਾਰ ਲਾਈ ਕਿ ਸਾਡੇ ਧਰਮ ਨੂੰ ਬਚਾਇਆ ਜਾਵੇ। ਤਾਂ ਸਪੀਕਰ ਸਾਹਿਬ, ਉਸ ਸਮੇਂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਬੜੀਆਂ ਡੂੰਘੀਆਂ ਸੋਚਾਂ ਵਿੱਚ ਲੈ ਗਏ ਔਰ ਮਨ ਹੀ ਮਨ ਵਿਚਾਰਾ ਕਰਨ ਲੱਗੇ ਕਿ ਇਸ ਅਤਿਆਚਾਰ ਦਾ ਕਿਵੇਂ ਖਾਤਮਾ ਹੋਵੇ। ਹਾਲੇ ਵਿਚਾਰਾ ਹੀ ਕਰ ਰਹੇ ਸੀ ਕਿ ਉਸ ਸਮੇਂ ਉਹਨਾਂ ਦੇ ਬਾਲਕ ਗੋਬਿੰਦ ਰਾਏ ਆਏ। ਖੇਡਦੇ ਖੇਡਦੇ ਜਦੋਂ ਗੁਰੂ ਸਾਹਿਬ ਕੋਲ ਪਹੁੰਚੇ ਤਾਂ ਉਹਨੂੰ ਕਿਹਾ ਕਿ ਪਿਤਾ ਗੁਰੂ, ਤੁਹਾਡੇ ਤੋਂ ਵੱਡੀ ਆਤਮਿਕ ਜਿਹੜੀ ਹੈਗੀ ਹੈ ਸ਼ਖਸੀਅਤ, ਮਹਾਨ ਸ਼ਖਸੀਅਤ ਕੌਣ ਹੋ ਸਕਦੀ ਆ ਜਿਨ੍ਹਾਂ ਦੇ ਬਲੀਦਾਨ ਦੇ ਨਾਲ ਕਿਸੇ ਦੇ ਧਰਮ ਨੂੰ ਬਚਾਇਆ ਜਾ ਸਕਦਾ। ਤਾਂ ਗੁਰੂ ਤੇਗ ਬਹਾਦਰ ਜੀ ਅੰਦਰੋਂ ਅੰਦਰੀ ਬੜੇ ਪ੍ਰਸੰਨ ਹੋਏ, ਕਿਉਂਕਿ ਉਹਨਾਂ ਦੇ ਬਾਲਕ ਨੇ ਕਿੱਡੀ ਵੱਡੀ ਗੱਲ ਆਖ ਦਿੱਤੀ ਸੀ। ਤੇ ਉਸ ਸਮੇਂ ਫਿਰ ਉਹਨਾਂ ਕਸ਼ਮੀਰੀ ਪੰਡਤਾਂ ਨੂੰ ਕਿਹਾ ਕਿ ਜਾਓ, ਜਾ ਕੇ ਔਰੰਗਜ਼ੇਬ ਨੂੰ ਕਹਿ ਦਿਓ ਕਿ ਇੱਕ ਤੇਗ ਬਹਾਦਰ ਨਾਮ ਦਾ ਵਿਅਕਤੀ ਰਹਿੰਦਾ ਤੇ ਜਾ ਕੇ ਉਹਨੂੰ ਮੁਸਲਮਾਨ ਬਣਾ ਲਾ ਤੇ ਸਾਰੀ ਲੁਕਾਈ ਮੁਸਲਮਾਨ ਹੋ ਜੂਗੀ। ਜਦੋਂ ਔਰੰਗਜ਼ੇਬ ਕੋਲੇ ਸੁਨੇਹਾ ਗਿਆ ਤੇ ਔਰੰਗਜ਼ੇਬ ਸਪੀਕਰ ਸਾਹਿਬ ਬੜਾ ਖੁਸ਼ ਹੋਇਆ, ਬੜਾ ਪ੍ਰਸੰਨ ਹੋਇਆ। ਉਹਨੂੰ ਲੱਗਿਆ ਕਿ ਜੇ ਇੱਕ ਸ਼ਖਸੀਅਤ ਨੂੰ ਮੁਸਲਮਾਨ ਬਣਾਉਣ ਨਾਲ ਸਾਰੀ ਲੁਕਾਈ ਮੁਸਲਮਾਨ ਬਣ ਸਕਦੀ ਹੈ, ਤਾਂ ਫਿਰ ਇਹਦੇ ਤੋਂ ਵੱਡੀ ਤੇ ਇਹ ਤੋਂ ਵਧੀਆ ਗੱਲ ਕੀ ਹੋ ਸਕਦੀ ਆ। ਉਹਨਾਂ ਨੇ ਸੁਨੇਹੇ ਭੇਜੇ, ਪਰ ਗੁਰੂ ਤੇਗ ਬਹਾਦਰ ਸਾਹਿਬ ਅਡੋਲ ਰਹੇ। ਗੁਰੂ ਤੇਗ ਬਹਾਦਰ ਸਾਹਿਬ ਨੇ ਉਹਨਾਂ ਦੇ ਸੁਨੇਹਿਆਂ ਤੇ ਕੋਈ ਅਸਰ ਨਹੀਂ ਕੀਤਾ। ਗੱਲ ਮੈਂ ਲੰਬੀ ਨਹੀਂ ਕਰਦਾ, ਗੱਲ ਨੂੰ ਛੋਟੀ ਕਰਦਾ। ਤੇ ਸਪੀਕਰ ਸਾਹਿਬ, ਫਿਰ ਅਖੀਰ ਕੀ ਹੋਇਆ? ਤੇ ਜਦੋਂ 25 ਮਈ 1675 ਨੂੰ ਕਸ਼ਮੀਰੀ ਪੰਡਤਾਂ ਨਾਲ ਜਿਹੜਾ ਵਾਅਦਾ ਕੀਤਾ ਸੀ, ਉਹ ਨਿਭਾਉਣ ਦੇ ਲਈ ਫਿਰ ਦਿੱਲੀ ਨੂੰ ਰਵਾਨਾ ਹੋ ਗਏ ਸਪੀਕਰ ਸਾਹਿਬ। ਤੇ ਉਸ ਸਮੇਂ ਔਰੰਗਜ਼ੇਬ ਦੀਆਂ ਫੌਜਾਂ ਨੇ ਗੁਰੂ ਸਾਹਿਬ ਨੂੰ ਤੇ ਉਹਨਾਂ ਦੇ ਜਿਹੜੇ ਪਿਆਰੇ ਸਿੱਖ ਸੀ, ਪਿਆਰੇ ਸੇਵਾਦਾਰ ਸੀ, ਉਹਨਾਂ ਨੂੰ ਕੈਦ ਕਰ ਲਿਆ। ਔਰ ਗੁਰੂ ਸਾਹਿਬ ਨੂੰ ਕਿਹਾ ਗਿਆ ਕਿ ਤੁਸੀਂ ਧਰਮ ਤਬਦੀਲ ਕਰੋ, ਪਰ ਗੁਰੂ ਸਾਹਿਬ ਉਹਨਾਂ ਦੀ ਕਿਸੇ ਗੱਲ ਦੇ ਵਿੱਚ ਨਹੀਂ ਆਏ। ਤਾਂ ਕੀ ਕੀਤਾ ਉਸ ਸਮੇਂ ਫਿਰ ਔਰੰਗਜ਼ੇਬ ਗੁਰੂ ਸਾਹਿਬ ਦੇ ਹੌਸਲੇ ਨੂੰ ਵੇਖ ਕੇ ਅੰਦਰੋਂ ਅੰਦਰ ਇੰਨਾ ਦੁਖੀ ਹੋ ਗਿਆ ਕਿ ਗੁਰੂ ਸਾਹਿਬ ਆਪਣਾ ਔਰੰਗਜ਼ੇਬ ਨੇ ਇੰਨਾ ਔਰੰਗਜ਼ੇਬ ਪਰੇਸ਼ਾਨ ਹੋ ਗਿਆ ਤੇ ਉਹ ਔਰੰਗਜ਼ੇਬ ਨੇ ਕਹਿ ਦਿੱਤਾ ਕਿ ਇਹਨਾਂ ਨੂੰ, ਗੁਰੂ ਤੇਗ ਬਹਾਦਰ ਨੂੰ ਲੋਹੇ ਦੇ ਪਿੰਜਰੇ ਵਿੱਚ ਕੈਦ ਕਰੋ। ਤੇ ਲੋਹੇ ਦੇ ਪਿੰਜਰੇ ਵਿੱਚ ਕੈਦ ਕਰਕੇ ਗੁਰੂ ਸਾਹਿਬ ਨੂੰ ਕਿਹਾ ਕਿ ਤੁਸੀਂ ਧਰਮ ਤਬਦੀਲ ਕਰੋ, ਪਰ ਗੁਰੂ ਸਾਹਿਬ ਫੇਰ ਨਾ ਮੰਨੇ। ਤਾਂ ਉਸ ਤੋਂ ਬਾਅਦ ਗੁਰੂ ਸਾਹਿਬ ਦੀਆਂ ਅੱਖਾਂ ਦੇ ਸਾਹਮਣੇ ਭਾਈ ਮਤੀ ਦਾਸ ਨੂੰ ਰੂੰ ਦੇ ਵਿੱਚ ਲਪੇਟਿਆ ਗਿਆ, ਭਾਈ ਸਤੀ ਦਾਸ ਨੂੰ ਰੂੰ ਦੇ ਵਿੱਚ ਲਪੇਟ ਕੇ ਸਾੜ ਦਿੱਤਾ ਗਿਆ ਤੇ ਭਾਈ ਮਤੀ ਦਾਸ ਨੂੰ ਆਰੇ ਦੇ ਨਾਲ ਚੀਰਿਆ ਗਿਆ ਤੇ ਭਾਈ ਦਿਆਲੇ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ। ਤੇ ਗੁਰੂ ਸਾਹਿਬ ਅਡੋਲ ਰਹੇ ਤੇ ਗੁਰਬਾਣੀ ਦਾ ਜਾਪ ਕਰਦੇ ਰਹੇ। ਦਿੱਲੀਏ ਦਿਆਲਾ ਦੇਖ, ਦੇਗ ਚ ਉਬਲਦਾ ਨਹੀਂ, ਅਜੇ ਤੇਰਾ ਦਿਲ ਨਾ ਠਰੇ, ਮਤੀ ਦਾਸ ਤਾਈਂ ਜੀਭ ਆਰੇ ਵਾਂਗੂ ਚੀਰ ਤੇਰੀ ਅਜੇ ਮਨਮਤੀਆਂ ਕਰੇ। ਉਸ ਤੋਂ ਬਾਅਦ ਸਰ 1975 11 ਨਵੰਬਰ ਨੂੰ ਜਦੋਂ ਗੁਰੂ ਸਾਹਿਬ ਦਾ ਸੀਸ ਕਤਲ ਕੀਤਾ ਗਿਆ, ਪਵਿੱਤਰ ਸੀਸ ਧੜ ਨਾਲੋਂ ਵੱਖ ਕੀਤਾ ਗਿਆ, ਤਾਂ ਉਸ ਸਮੇਂ ਬੜੇ ਹੋਰ ਤਰ੍ਹਾਂ ਦੇ ਹਾਲਾਤ ਬਣੇ ਹੋਏ ਸੀਗੇ। ਲੋਕਾਂ ਦੇ ਵਿੱਚ ਇੱਕ ਭੈ ਬਣਿਆ ਹੋਇਆ ਸੀ, ਅੰਗਰੇਜ਼ ਮੁਗਲ ਹਕੂਮਤ ਤੋਂ ਲੋਕ ਡਰੇ ਹੋਏ ਸੀ। ਤਾਂ ਉਸ ਸਮੇਂ ਦਿੱਲੀ ਦੇ ਇੱਕ ਵਣਜਾਰੇ, ਲੱਖੀ ਸ਼ਾਹ ਵਣਜਾਰੇ ਨੇ ਗੁਰੂ ਸਾਹਿਬ ਦਾ ਪਵਿੱਤਰ ਧੜ ਆਪਣੇ ਪੁੱਤਰਾਂ ਦੇ ਨਾਲ, ਪੁੱਤਰਾਂ ਦੀ ਮਦਦ ਦੇ ਨਾਲ ਗੱਡੇ ਵਿੱਚ ਸੁਸ਼ੋਭਿਤ ਕਰਕੇ ਚੰਦਨ ਦੀ ਲੱਕੜ ਦੇ ਨਾਲ ਆਪਣੇ ਘਰ ਨੂੰ ਹੀ ਅੱਗ ਲਾ ਦਿੱਤੀ ਤੇ ਗੁਰੂ ਸਾਹਿਬ ਦੇ ਧੜ ਦਾ ਸੰਸਕਾਰ ਕੀਤਾ ਗਿਆ। ਸਰ, ਉਸ ਤੋਂ ਬਾਅਦ ਗੁਰੂ ਸਾਹਿਬ ਦੇ ਸੀਸ ਨੂੰ ਭਾਈ ਜੈਤਾ ਜੀ ਉੱਥੋਂ ਚੱਕ ਕੇ, ਬੜਾ ਖੌਫਨਾਕ ਮਾਹੌਲ ਸੀ, ਬੜਾ ਡਰ ਦਾ ਮਾਹੌਲ ਸੀ। ਉਸ ਸਮੇਂ ਸੀਸ ਨੂੰ ਚੱਕ ਕੇ ਲਗਭਗ ਉਹਨਾਂ ਟਾਈਮਾਂ ਦੇ ਵਿੱਚ ਮੀਲਾਂ ਦੇ ਵਿੱਚ ਬਾਟਾਂ ਨੂੰ ਮਿਣਿਆ ਜਾਂਦਾ ਸੀ। ਲਗਭਗ 300 ਮੀਲ ਬਾਟ ਤੈਅ ਕਰਕੇ ਜੰਗਲਾਂ ਵਿੱਚ ਦੀ, ਪੱਥਰਾਂ ਵਿੱਚ ਦੀ, ਸ਼ੇਰ, ਚੀਤਿਆਂ, ਸੱਪਾਂ, ਹੋਰ ਜਾਨਵਰਾਂ ਦਾ ਮੁਕਾਬਲਾ ਕਰਦੇ ਹੋਏ ਉਹਨਾਂ ਦਾ ਸੀਸ, ਪਵਿੱਤਰ ਸੀਸ ਕੀਰਤਪੁਰ ਲਿਆਂਦਾ। ਸਰ, ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭਾਈ ਜੈਤੇ ਨੂੰ ਆਪਣੀ ਛਾਤੀ ਦੇ ਨਾਲ ਲਾਇਆ, ਛਾਤੀ ਦੇ ਨਾਲ ਲਾ ਕੇ ਕਿਹਾ, ਰੰਗਰੇਟੇ ਗੁਰੂ ਕੇ ਬੇਟੇ।
ਸੋ ਇਹ ਖਿਤਾਬ ਇੱਕੋ ਇੱਕ ਭਾਈ ਜੈਤਾ ਜੀ ਨੂੰ ਨਸੀਬ ਹੋਇਆ ਔਰ ਇਸ ਗੱਲ ਤੇ ਜਿਹੜਾ ਮਜ਼੍ਹਬੀ ਸਿੱਖ ਸਮਾਜ ਆ, ਉਹਨਾਂ ਨੂੰ ਬਹੁਤ ਮਾਣ ਆ ਤੇ ਹਮੇਸ਼ਾ ਇਹ ਮਾਣ ਰਹੇਗਾ। ਸੋ ਉਸ ਤੋਂ ਬਾਅਦ ਕੀਰਤਪੁਰ ਤੋਂ ਗੁਰੂ ਸਾਹਿਬ ਦਾ ਪਵਿੱਤਰ ਸੀਸ ਲੈ ਕੇ ਜਦੋਂ ਅਨੰਦਪੁਰ ਪਾਲਕੀ ਸਾਹਿਬ ਦੇ ਵਿੱਚ ਸੁਸ਼ੋਭਿਤ ਕਰਕੇ ਪੂਰਾ ਪਰਿਵਾਰ ਉੱਥੇ ਅਨੰਦਪੁਰ ਸਾਹਿਬ ਇਸ ਸਥਾਨ ਤੇ ਲੈ ਕੇ ਫਿਰ ਉਹਦਾ ਸੰਸਕਾਰ ਕੀਤਾ ਗਿਆ ਸਰ, ਪਵਿੱਤਰ ਸੀਸ ਦਾ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਭਾਈ ਜੈਤੇ ਦੀਆਂ ਆਪਸ ਵਿੱਚ ਵਿਚਾਰਾਂ ਹੋਈਆਂ ਤਾਂ ਗੁਰੂ ਸਾਹਿਬ ਨੇ ਪੁੱਛਿਆ ਕਿ ਭਾਈ ਜੈਤਾ ਜੀ, ਜਦੋਂ ਇਹ ਸਾਰਾ ਵਾਪਰਿਆ, ਘਟਨਾਕ੍ਰਮ ਹੋਇਆ, ਤਾਂ ਉਸ ਸਮੇਂ ਕਿਸ ਤਰ੍ਹਾਂ ਦਾ ਮਾਹੌਲ ਸੀ? ਤਾਂ ਭਾਈ ਜੈਤੇ ਨੇ ਦੱਸਿਆ ਕਿ ਸਭ ਦੀਆਂ ਅੱਖਾਂ ਨੀਵੀਆਂ ਸਨ, ਅੱਖਾਂ 'ਚ ਅੱਥਰੂ ਵਗ ਰਹੇ ਸਨ ਤੇ ਲੋਕ ਬੜੇ ਦੁੱਖ ਦੇ ਵਿੱਚ ਸਨ। ਫਿਰ ਗੁਰੂ ਸਾਹਿਬ ਨੇ ਪੁੱਛਿਆ, ਉੱਥੇ ਆਪਣੇ ਜਿਹੜੀ ਨਾਨਕ ਨਾਮ ਲੇਵਾ ਸੰਗਤਾਂ ਕਿੰਨੀਆਂ ਸੀ? ਤਾਂ ਭਾਈ ਜੈਤੇ ਨੇ ਕਿਹਾ, ਗੁਰੂ ਜੀ, ਪਹਿਚਾਣ ਨਹੀਂ ਸੀ ਆਉਂਦੀ। ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ, ਕੋਈ ਗੱਲ ਨਹੀਂ, ਮੈਂ ਇੱਕ ਐਸਾ ਸਿੱਖ ਸਾਜੂਗਾ ਜਿਹੜਾ ਕਿ ਹਜ਼ਾਰਾਂ ਦੇ ਵਿੱਚ ਪਹਿਚਾਣਿਆ ਜਾਊਗਾ। ਸੋ ਪੂਰੇ 24 ਸਾਲ ਬਾਅਦ 13 ਅਪ੍ਰੈਲ 1699 ਈਸਵੀ ਨੂੰ ਇਸੇ ਪਵਿੱਤਰ ਧਰਤੀ ਤੇ ਖਾਲਸਾ ਦੀ ਸਿਰਜਣਾ ਹੋਈ ਤੇ ਜਿਹੜੇ ਅੱਜ ਦਸਤਾਰਾਂ ਪੂਰੀ ਦੁਨੀਆ ਦੇ ਵਿੱਚ ਦਾੜ੍ਹੇ ਪ੍ਰਕਾਸ਼ ਨੇ, ਇਹ ਇਸ ਘਟਨਾਕ੍ਰਮ ਦਾ ਹੀ ਸਿੱਟਾ, ਇਸ ਬਲੀਦਾਨ ਦਾ ਹੀ ਸਿੱਟਾ।
Conclude ਕਰ ਲਿਓ।
ਸਰ, ਹੁਣ ਅਸੀਂ ਜਦੋਂ ਵੀ ਰਾਜਨੀਤਿਕ ਤੌਰ ਤੇ ਵਿਚਰਦੇ ਹਾਂ ਤਾਂ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜੋ ਇਹਨਾਂ ਗੁਰੂ ਸਾਹਿਬਾਨਾਂ ਨੇ ਪੂਰਨੇ ਪਾਏ ਆ, ਉਹਨਾਂ ਦੇ ਤਿਲ ਫੁੱਲ ਚੱਲਣ ਦੀ ਕੋਸ਼ਿਸ਼ ਕਰੀਏ। ਸੋ ਮੈਂ ਅੰਤ ਦੇ ਵਿੱਚ ਗੁਰੂ ਸਾਹਿਬ ਦਾ ਸ਼ਲੋਕ, ਤੇਗ ਬਹਾਦਰ ਸਿਮਰਿਏ ਨੌ ਨਿਧਿ ਆਵੇ ਧਾਇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਪੀਕਰ ਸਾਹਿਬ, ਤੁਹਾਡਾ ਬਹੁਤ ਧੰਨਵਾਦ ਔਰ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦਾ Coat coat ਧੰਨਵਾਦ।
Thank you. Thank you. Thank you.
ਧੰਨਵਾਦ।